ਜਦੋਂ ਨਾ 8ਵੀਂ 10ਵੀਂ ਚ ਪੜ੍ਹਦੇ ਸੀਗੇ, ਸਾਡੇ ਮਾਮਾ ਜੀ ਕ੍ਰਿਸਚਨ ਸੀਗੇ, ਫੈਮਿਲੀ ਸੀਗੀ ਨਾਨਕਿਆਂ ਦੀ। ਉਦੋਂ ਬਾਅਦ ਪਾਪਾ ਜੀ, ਮੰਮੀ ਜੀ ਕਨਵਰਟ ਹੋ ਗਏ, ਹਨਾ। ਤੇ ਉਦੋਂ ਬਾਅਦ ਆਪਣਾ ਚਲੋ ਫੈਮਿਲੀ ਰਿਲੇਸ਼ਨ ਤਾਂ ਬਲੱਡ ਰਿਲੇਸ਼ਨ 'ਚ ਹੀ ਚੱਲੀ ਜਾਂਦਾ ਸੀਗਾ ਵੀ ਆਪਾਂ ਕ੍ਰਿਸਚਨ ਫੈਮਿਲੀ ਨਾਲ ਅਟੈਚ ਸੀਗੇ। ਤੇ ਜਦੋਂ ਫਿਰ ਤੁਹਾਨੂੰ ਪਤਾ ਉਤਰਾਅ ਚੜ੍ਹਾਅ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਹੁੰਦਾ, ਮੈਂ ਦੋ ਤਿੰਨ ਵਾਰੀ ਗਿਰਿਆ, ਦੋ ਤਿੰਨ ਵਾਰੀ ਚੜ੍ਹਿਆ, ਇਹ ਬੰਦੇ ਦਾ ਇੱਕ ਹਿੱਸਾ ਬਣ ਜਾਂਦਾ। ਐਤਕੀ ਜਦੋਂ ਅਸੀਂ ਕੁਰੂਕਸ਼ੇਤਰ ਦਫ਼ਤਰ ਦਾ ਉਦਘਾਟਨ ਕੀਤਾ, ਮੇਰਾ ਬਾਪੂ ਕਹਿੰਦਾ, ਯਾਰ ਵੀ ਐਤਕੀ ਚੌਥੀ ਵਾਰੀ ਤੈਨੂੰ ਰੱਬ ਨੇ ਮੌਕਾ ਦਿੱਤਾ ਵੀ ਗਵਾਇਓ ਨਾ, ਹਨਾ। ਚਲੋ ਸਾਨੂੰ ਵੀ ਮੈਚੁਰਿਟੀ ਲੈਵਲ ਬੰਦੇ ਦਾ 50 ਸਾਲ ਦੀ ਉਮਰ 'ਚ ਥੋੜ੍ਹਾ ਜਿਹਾ ਹਾਈ ਹੋ ਜਾਂਦਾ। ਸਾਨੂੰ ਵੀ ਲੱਗਦਾ ਸੀ ਵੀ ਯਾਰ ਐਤਕੀ ਆਪਾਂ ਸਹੀ ਰਹਿਣਾ, ਗਵਾਉਣਾ ਨੀਗਾ, ਹਨਾ, ਵੀ ਲਿਮਟ 'ਚ ਹੀ ਚੱਲਣਾ ਗਾ। ਚਲੋ ਇਹਦੇ ਵਿੱਚ ਬੜਾ ਪਰਮਾਤਮਾ ਦਾ ਸਾਥ ਆ, ਕਿਉਂਕਿ ਮੈਂ ਤਾਂ ਬਹੁਤ ਇੱਕ ਵਾਰੀ ਇੰਨਾ ਕੁ ਡਾਊਨ ਹੋ ਗਿਆ ਸੀਗਾ ਵੀ ਸਾਡਾ, ਮੈਂ ਹੁੰਦਾ ਸੀ ਜਾਂ ਮੈਡਮ ਹੁੰਦੇ ਸੀਗੇ ਤੇ ਇੱਕ ਕੁੜੀ ਹੋਰ ਹੁੰਦੀ ਸੀਗੀ, ਵੀ ਤੁਸੀਂ, ਮੈਂ ਦੱਸ ਨਹੀਂ ਸਕਦਾ ਵੀ ਇੰਨੇ ਕੁ ਕਰਜ਼ਾਈ ਹੋ ਗਏ ਸੀਗੇ, ਸਮਝ ਗਏ। ਤੇ ਕਈ ਵਾਰੀ ਇਹ ਹਾਲ ਹੁੰਦਾ ਸੀ ਵੀ ਇਹਨੇ ਕਹਿਣਾ, ਯਾਰ ਵੀ ਆਹ 150 ਰੁਪਈਆ, 100 ਤੂੰ ਲੈ ਜਾ, 50 ਮੈਂ ਲੈ ਜਾਂਦੀ ਹਾਂ, ਹਨਾ। ਇਹ ਵੀ ਹਾਲ ਰਹੇ ਨੇ। ਸਾਨੂੰ 7-8 ਲੱਖ ਰੁਪਈਆ ਐਂ ਲੱਗਦਾ ਸੀ ਵੀ ਅਸੀਂ ਲਾਹਣਾ ਕਿਵੇਂ ਆ, ਸਮਝ ਗਏ। ਹੁਣ ਪਰਮਾਤਮਾ ਦੀ ਕਿਰਪਾ ਵੀ ਆਪਾਂ ਜਾਂਦੇ ਜਾਂਦੇ ਪਤਾ ਨਹੀਂ ਰੱਬ ਕੀ ਕਰਾ ਜੇ ਆਪਣੇ ਤੋਂ, ਕਿ ਨਹੀਂ। ਸੋ ਇਹ ਕੀ ਹੁੰਦਾਗਾ, ਇਹ ਉਸੇ ਦਾ ਹੀ ਆਸ਼ੀਰਵਾਦ ਆ। ਜਦੋਂ ਆਪਾਂ ਰੱਬ ਦੇ ਹੱਥ ਡੋਰ ਦੇਤੀ ਤੇ ਫਿਰ ਪਰਮਾਤਮਾ ਆਪ ਸੰਭਾਲ ਲੈਂਦਾਗਾ, ਠੀਕ ਹੈ। ਉਹਦੇ ਜਦੋਂ ਹੱਥ ਮੈਂ ਆਪਣੀ ਜ਼ਿੰਦਗੀ ਦੀ ਡੋਰ ਦਿੱਤੀ ਤਾਂ ਫਿਰ ਉਹਨੇ ਆਪਣੇ ਰਾਹ ਆਪਣੇ ਆਪ ਹੀ ਪਾ ਲਿਆ। ਉਹ ਆਪਣੇ ਆਪ ਹੀ ਰਸਤੇ ਨਿਕਾਲਦਾ ਰਿਹਾ। ਕਦੋਂ ਮੈਂ ਕਾੜ੍ਹੇ ਵਾਲਾ ਵੈਦ ਬਣ ਗਿਆ, ਕਦੋਂ ਹਾਰਟ ਦੀ ਬਲੋਕੇਜ ਖੁੱਲ੍ਹ ਗਈ, ਕਦੋਂ ਲੋਕਾਂ 'ਚ ਇੰਨੀ ਪਾਪੂਲੈਰਿਟੀ ਆ ਗਈ, ਕਦੋਂ ਲੋਕ ਬਾਹਰੋਂ ਆਉਣ ਲੱਗ ਗਏ, ਕਦੋਂ ਅਸੀਂ ਕੁਰੂਕਸ਼ੇਤਰ ਚਲੇ ਗਏ, ਕਦੋਂ ਮਾਨਸਾ ਚਲੇ ਗਏ, ਕਦੋਂ ਦਸੂਹੇ ਚਲੇ ਗਏ। ਇਹ ਸਭ ਉਹ ਆਪ ਹੀ ਕਰਾਉਂਦਾ ਗਿਆ। ਸਾਡੇ ਨਾਲ ਲੋਕ ਜੁੜਦੇ ਗਏ, ਉਹੀ ਸਾਨੂੰ ਅੱਗੇ ਦੀ ਅੱਗੇ ਲੈ ਗਏ। ਨਾ ਕੋਈ ਆਪਣਾ ਕੁਰੂਕਸ਼ੇਤਰ ਰਿਸ਼ਤੇਦਾਰ ਆ, ਨਾ ਕੋਈ ਦਸੂਹੇ ਆ, ਨਾ ਕੋਈ ਮਾਨਸਾ ਗਾ, ਹਨਾ, ਸਭ ਜਗ੍ਹਾ ਆਪਣੇ ਆਪ ਲੈ ਗਿਆ। ਹੁਣ ਇੱਥੇ ਲੋਕਾਂ ਨੂੰ ਥੋੜ੍ਹੀ ਜਿਹੀ ਤੰਗੀ ਲੱਗਦੀ ਸੀ 32 ਸੈਕਟਰ, ਆਪਾਂ ਨੀਲੋਂ 2 ਕਿੱਲੇ ਜਗ੍ਹਾ ਲਈ ਹੈ, ਪਰਮਾਤਮਾ ਨੇ ਉਹ ਵੀ ਦੋ ਚਾਰ ਭਰਾ ਮਿਲਾਏ, ਉਹਨਾਂ ਦੇ ਸਹਿਯੋਗ ਨਾਲ ਉੱਥੇ ਲਈ ਗਈ। ਹੁਣ ਉੱਥੇ ਚਲੋ ਵਧੀਆ ਬਣ ਜਾਊਗਾ। ਇਹ ਸਾਰਾ ਪਰਮਾਤਮਾ ਦਾ ਖੇਡ ਹੈ। ਅਸੀਂ ਨਹੀਂ ਕਹਿੰਦੇ ਵੀ ਸਾਡੇ ਵਿੱਚ ਕੋਈ ਬੜੀ ਕਾਬਲੀਅਤ ਆ, ਇਹ ਸਿਰਫ ਪਰਮਾਤਮਾ ਦਾ ਰਚਿਆ ਰਚਾਇਆ ਖੇਡ ਹੈ। ਜਿੱਥੇ ਉਹਨੇ ਲੈ ਕੇ ਜਾਣਾ, ਉਹ ਸਾਨੂੰ ਵੀ ਨਹੀਂ ਪਤਾ।